ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਦੇਖ ਕੇ ਤੁਸੀਂ ਵੀ ਕਹੋਗੇ ਕਿ ਇਹ ਤਸਵੀਰਾਂ ਹਿਮਾਚਲ ਜਾਂ ਜੰਮੂ ਕਸ਼ਮੀਰ ਜਾਂ ਕਿਸੇ ਪਹਾੜੀ ਇਲਾਕੇ ਦੀਆਂ ਹੋਣਗੀਆਂ, ਜਿੱਥੇ ਹੁਣ ਬਰਫ਼ਬਾਰੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਪਰ ਇਹ ਤਸਵੀਰਾਂ ਪੰਜਾਬ ਦੀਆਂ ਨੇ, ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋਵੋਗੇ, ਕਿਉਂਕਿ ਅੱਜ ਸਵੇਰ ਤੋਂ ਹੀ ਪੰਜਾਬ ਭਰ ਦੇ ਵਿੱਚ ਬਾਰਿਸ਼ ਦਾ ਪ੍ਰਕੋਪ ਦੇਖਣ ਨੂੰ ਮਿਲ ਰਿਹਾ ਵਾ ਤੇ ਕਈ ਇਲਾਕਿਆਂ ਦੇ ਵਿੱਚ, ਕਈ ਜ਼ਿਲ੍ਹਿਆਂ ਦੇ ਵਿੱਚ ਓਲੇ ਪਏ ਨੇ ਤੇ ਓਲਿਆਂ ਦੀ ਪੈਣ ਦੇ ਬਾਵਜੂਦ ਸੜਕਾਂ ਤੇ ਓਲੇ ਇਸ ਤਰ੍ਹਾਂ ਵਿਛ ਕੇ ਜਿਵੇਂ ਕੋਈ ਬਰਫ਼ ਦੀ ਚਾਦਰ ਵਿਛੀ ਹੋਵੇ। ਤਾਂ ਤਸਵੀਰਾਂ ਲੁਧਿਆਣਾ ਦੇ ਸਾਹਨੇਵਾਲ ਇਲਾਕੇ ਤੋਂ ਸਾਹਮਣੇ ਆਈਆਂ ਵਾ ਤੇ ਇਸੇ ਤਰ੍ਹਾਂ ਦੇ ਹਾਲਾਤ ਮੋਹਾਲੀ ਦੇ ਵਿੱਚ ਵੀ ਦੇਖਣ ਨੂੰ ਮਿਲੇ ਨੇ, ਜਿੱਥੇ ਓਲਿਆਂ ਦੀ ਵੱਡੀ ਗਿਣਤੀ ਦੇ ਵਿੱਚ ਸੜਕਾਂ ਤੇ ਵਿਛੀ ਚਾਦਰ ਇੰਜ ਲੱਗਦੀ ਸੀ ਜਿਵੇਂ ਕਿਸੇ ਦੀ ਬਰਫ਼ ਦੀ ਚਾਦਰ ਸੜਕ ਦੇ ਉੱਤੇ ਵਿਛੀ ਹੋਵੇ। ਤਾਂ ਤੁਸੀਂ ਵੀ ਕਮੈਂਟਸ ਕਰਕੇ ਦੱਸੋ ਕਿ ਤੁਹਾਡੇ ਇਲਾਕੇ ਦੇ ਵਿੱਚ ਅੱਜ ਮੀਂਹ ਦੇ ਬਾਅਦ ਕੀ ਹਾਲ ਨੇ ਤੇ ਕਿਹੜੇ-ਕਿਹੜੇ ਇਲਾਕੇ ਦੇ ਵਿੱਚ ਇਸ ਤਰ੍ਹਾਂ ਓਲੇ ਗਿਰਦੇ ਹੋਏ ਨਜ਼ਰ ਆਏ ਨੇ ਤੇ ਪੰਜਾਬ ਦੇ ਹਾਲਾਤ ਨੂੰ ਲੈ ਕੇ ਇਸ ਤਰ੍ਹਾਂ ਦੀ ਤਸਵੀਰ ਜੋ ਸਾਹਮਣੇ ਆਈ ਹੈ, ਉਸ ਨੂੰ ਦੇਖ ਕੇ ਤੁਸੀਂ ਕੀ ਕਹੋਗੇ?
ਆ ਜਾਂਦਾ ਹੈ।
ਹਿਮਾਚਲ ਵਾਲੀ ਫੀਲਿੰਗ ਆ ਰਹੀ ਹੈ ਅੱਜ, ਹਿਮਾਚਲ ਹਿਮਾਚਲ ਵਾਲੀ ਫੀਲਿੰਗ ਆ ਰਹੀ ਹੈ ਅੱਜ।
ਸਾਡੀ ਤਾਂ ਅਮਰੀਕਾ ਵੀ ਇੱਥੇ ਹੀ ਹੈ, ਕਸ਼ਮੀਰ ਵੀ ਇੱਥੇ ਹੀ ਹੈ।
ਬਰਫ਼ ਵੀ ਪੈ ਗਈ।
ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਦੇਖ ਕੇ ਤੁਸੀਂ ਵੀ ਕਹੋਗੇ ਕਿ ਇਹ ਤਸਵੀਰਾਂ ਹਿਮਾਚਲ ਜਾਂ ਜੰਮੂ ਕਸ਼ਮੀਰ ਜਾਂ ਕਿਸੇ ਪਹਾੜੀ ਇਲਾਕੇ ਦੀਆਂ ਹੋਣਗੀਆਂ, ਜਿੱਥੇ ਹੁਣ ਬਰਫ਼ਬਾਰੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਪਰ ਇਹ ਤਸਵੀਰਾਂ ਪੰਜਾਬ ਦੀਆਂ ਨੇ, ਜਿਸ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋਵੋਗੇ, ਕਿਉਂਕਿ ਅੱਜ ਸਵੇਰ ਤੋਂ ਹੀ ਪੰਜਾਬ ਭਰ ਦੇ ਵਿੱਚ ਬਾਰਿਸ਼ ਦਾ ਪ੍ਰਕੋਪ ਦੇਖਣ ਨੂੰ ਮਿਲ ਰਿਹਾ ਵਾ ਤੇ ਕਈ ਇਲਾਕਿਆਂ ਦੇ ਵਿੱਚ, ਕਈ ਜ਼ਿਲ੍ਹਿਆਂ ਦੇ ਵਿੱਚ ਓਲੇ ਪਏ ਨੇ ਤੇ ਓਲਿਆਂ ਦੀ ਪੈਣ ਦੇ ਬਾਵਜੂਦ ਸੜਕਾਂ ਤੇ ਓਲੇ ਇਸ ਤਰ੍ਹਾਂ ਵਿਛ ਕੇ ਜਿਵੇਂ ਕੋਈ ਬਰਫ਼ ਦੀ ਚਾਦਰ ਵਿਛੀ ਹੋਵੇ। ਤਾਂ ਤਸਵੀਰਾਂ ਲੁਧਿਆਣਾ ਦੇ ਸਾਹਨੇਵਾਲ ਇਲਾਕੇ ਤੋਂ ਸਾਹਮਣੇ ਆਈਆਂ ਵਾ ਤੇ ਇਸੇ ਤਰ੍ਹਾਂ ਦੇ ਹਾਲਾਤ ਮੋਹਾਲੀ ਦੇ ਵਿੱਚ ਵੀ ਦੇਖਣ ਨੂੰ ਮਿਲੇ ਨੇ, ਜਿੱਥੇ ਓਲਿਆਂ ਦੀ ਵੱਡੀ ਗਿਣਤੀ ਦੇ ਵਿੱਚ ਸੜਕਾਂ ਤੇ ਵਿਛੀ ਚਾਦਰ ਇੰਜ ਲੱਗਦੀ ਸੀ ਜਿਵੇਂ ਕਿਸੇ ਦੀ ਬਰਫ਼ ਦੀ ਚਾਦਰ ਸੜਕ ਦੇ ਉੱਤੇ ਵਿਛੀ ਹੋਵੇ। ਤਾਂ ਤੁਸੀਂ ਵੀ ਕਮੈਂਟਸ ਕਰਕੇ ਦੱਸੋ ਕਿ ਤੁਹਾਡੇ ਇਲਾਕੇ ਦੇ ਵਿੱਚ ਅੱਜ ਮੀਂਹ ਦੇ ਬਾਅਦ ਕੀ ਹਾਲ ਨੇ ਤੇ ਕਿਹੜੇ-ਕਿਹੜੇ ਇਲਾਕੇ ਦੇ ਵਿੱਚ ਇਸ ਤਰ੍ਹਾਂ ਓਲੇ ਗਿਰਦੇ ਹੋਏ ਨਜ਼ਰ ਆਏ ਨੇ ਤੇ ਪੰਜਾਬ ਦੇ ਹਾਲਾਤ ਨੂੰ ਲੈ ਕੇ ਇਸ ਤਰ੍ਹਾਂ ਦੀ ਤਸਵੀਰ ਜੋ ਸਾਹਮਣੇ ਆਈ ਹੈ, ਉਸ ਨੂੰ ਦੇਖ ਕੇ ਤੁਸੀਂ ਕੀ ਕਹੋਗੇ?
ਆ ਜਾਂਦਾ ਹਿਮਾਚਲ ਵਾਲੀ ਫੀਲਿੰਗ ਆ ਰਹੀ ਹੈ ਅੱਜ, ਹਿਮਾਚਲ ਹਿਮਾਚਲ ਵਾਲੀ ਫੀਲਿੰਗ ਆ ਰਹੀ ਹੈ ਅੱਜ।
ਸਾਡੀ ਤਾਂ ਅਮਰੀਕਾ ਵੀ ਇੱਥੇ ਹੀ ਹੈ, ਕਸ਼ਮੀਰ ਵੀ ਇੱਥੇ ਹੀ ਹੈ।
ਬਰਫ਼ ਵੀ ਪੈ ਗਈ।